ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਬਲਾਕ ਭਵਾਨੀਗੜ੍ਹ ਦਾ ਸੀਨੀਅਰ ਮੀਤ ਪ੍ਰਧਾਨ, ਬੇਨਤੀ ਕਰਦਾ ਹਾਂ ਭਵਾਨੀਗੜ੍ਹ ਦੇ ਸਾਰੇ ਪਿੰਡਾਂ ਨੂੰ, ਕੱਲ ਨੂੰ ਬਿਜਲੀ ਦਫ਼ਤਰ ਦੇ ਅੰਦਰ ਆਪਣਾ ਪ੍ਰੋਗਰਾਮ ਹੈ। ਸਾਰੇ ਪਿੰਡਾਂ ਨੇ ਪੂਰੇ ਜ਼ੋਰ ਨਾਲ ਵੱਡੀ ਗਿਣਤੀ ਲੈ ਕੇ ਪਹੁੰਚਣਾ। ਕਿਉਂ? ਜਿਹੜਾ ਭਵਾਨੀਗੜ੍ਹ ਦਾ ਐਸਡੀਓ ਹੈ, ਦਫ਼ਤਰ ਹੈ, ਜਈ ਨੇ, ਉਹ ਕੰਮਾਂ ਦੀ ਅਣਦੇਖੀ ਕਰਦੇ ਨੇ। ਬਹੁਤ ਕੰਮ ਨੇ ਜਿਹੜੇ ਇਹ ਕਿਹਾਂ ਤੋਂ ਕਰਦੇ ਨਹੀਂ, ਬਹੁਤ ਚਿਰ ਹੋ ਗਿਆ ਉਹ ਕੰਮਾਂ ਨੂੰ ਲਮਕਦਿਆਂ ਨੂੰ। ਉਹ ਕੰਮਾਂ ਨੂੰ, ਸਾਰੇ ਮਸਲਿਆਂ ਨੂੰ ਲੈ ਕੇ ਕਰਮੇ ਨੂੰ ਬਗੈਰ ਮਤਲਬ ਟਰਾਂਸਫਾਰਮਰ ਪਰਾਂ ਕਰਨ ਦਾ ਵੱਡੇ ਪੱਧਰ ਤੇ ਇਹਨਾਂ ਨੇ ਜੁਰਮਾਨਾ ਪਾਇਆ। ਉਸ ਮਸਲੇ ਨੂੰ ਲੈ ਕੇ ਇੱਕ ਟਰਾਂਸਫਾਰਮਰ ਬਦਲੀ ਕਰਨ ਵਾਸਤੇ ਇਹਨਾਂ ਤੋਂ ਕੋਈ ਸਮਾਨ ਨਹੀਂ ਲੈਤਾ ਜਾ ਰਿਹਾ, ਉਹਦਾ ਵੱਡੇ ਪੱਧਰ ਤੇ ਪੱਚੀ ਹਜ਼ਾਰ ਰੁਪਏ ਦਾ ਐਸਟੀਮੇਟ ਬਣਾ ਰਹੇ ਹੈ। ਉਹ ਬਹੁਤ ਚਿਰ ਹੋ ਗਏ ਕੰਮਾਂ ਨੂੰ ਲਮਕਦਿਆਂ ਨੂੰ। ਬਹੁਤ ਵਾਰੀ ਸਾਰੀ ਜਿਹੜੀ ਸਾਡੀ ਸਮੁੱਚੀ ਟੀਮ ਹੈ ਬਲਾਕ ਦੀ, ਉਹ ਜਾ ਕੇ ਐਸਡੀਓ ਸਾਹਿਬ ਨੂੰ ਮਿਲ ਆਉਂਦੀ ਹੈ ਤੇ ਐਸਡੀਓ ਸਾਹਿਬ ਨਾ ਜਵਾਬ ਦਿੰਦਾ ਤੇ ਨਾ ਕੰਮ ਕਰਦਾ। ਇਸ ਮਸਲਿਆਂ ਨੂੰ ਲੈ ਕੇ ਭਰਾਵੋ, ਸਾਰੇ ਪਿੰਡਾਂ ਨੂੰ ਖਾਸ ਕਰਕੇ ਬੇਨਤੀ ਹੈ, ਪੂਰੀ ਤਾਕਤ ਨਾਲ ਕੱਲ ਨੂੰ ਬਲਾਕ ਭਵਾਨੀਗੜ੍ਹ ਦੇ ਦਫ਼ਤਰ ਬਿਜਲੀ ਬਿਜਲੀ ਘਰ ਦੇ ਅੰਦਰ ਗ੍ਰਿਡ 'ਚ ਆਪਣਾ ਪ੍ਰੋਗਰਾਮ ਹੈ, ਡਟ ਕੇ ਪ੍ਰੋਗਰਾਮ ਕਰਨਾ, ਦੱਸਣਾ ਇੱਥੇ ਦੀ ਸਰਕਾਰ ਨੂੰ ਵੀ ਤੁਹਾਡੀ ਨੱਕ ਦੇ ਥੱਲੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਬਗੈਰ ਪੈਸਿਆਂ ਤੋਂ ਇੱਥੇ ਭ੍ਰਿਸ਼ਟਾਚਾਰ ਬੰਦ ਹੈ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਉਹ ਸਾਰੀਆਂ ਗੱਲਾਂ ਕੱਲ ਨੂੰ ਤੁਹਾਡੇ ਸਾਹਮਣੇ ਲਿਆਵਾਂਗੇ।